ਓ ਪਾਪੇ, ਪਾਪੇ ਓਏ।
ਹਾਂ।
ਖੜਾ ਹੋ ਯਾਰ।
ਚੁੰਗਲਾ ਕੱਟੀ ਨੇ ਓਏ।
ਮੇਰੇ ਸਾਲੇ ਦੀ ਬੁੜੀ ਤੰਗਲੀ ਨਾਲ ਘਰ ਲਟਾਈ ਜਾਂਦੀ ਐ, ਇਹ ਡੰਗਰਾਂ ਚੋਂ ਨਹੀਂ ਨਿਕਲਦਾ। ਮਾੜਾ ਮੋਟਾ ਡੰਗਰਾਂ ਚੋਂ ਨਿਕਲ ਲਿਆ ਕਰ, ਦੇਖ ਲਿਆ ਕਰ ਘਰੇ ਕੀ ਹੁੰਦਾ।
ਕੀ ਹੋ ਗਿਆ?
ਉਹ ਨਵਾਂ ਸਿਆਪਾ ਖੜਾ ਕਰੀ ਬੈਠੀ ਆ।
ਕੌਣ ਆ?
ਮਾਂ ਮੇਰੀ।
ਕੀ ਕਹਿੰਦੀ ਆ ਹੁਣ?
55,000 ਨੂੰ ਤੋਲਾ, ਜੇ ਮਾੜਾ ਮੋਟਾ ਹਲਕਾ ਪਾਵਾਂਗੇ ਫੇਰ ਵੀ ਮੇਰਾ ਸਾਲਾ 40 ਤੋਂ ਘੱਟ ਖੇੜਾ ਨਹੀਂ ਸੁੱਟਦਾ। ਕਹਿੰਦੀ ਮੈਂ ਤਾਂ ਬਿੰਦਰ ਨੂੰ ਕਹਿੰਦੀ ਸਾਂਪ ਪਾਉਂਗੀ, ਉਹਦੀ ਜਠਾਣੀ ਕੇ ਕਹਿੰਦੀ ਕੜਾ ਪਾਉਣਗੇ। ਮੈਂ ਕਿਹਾ ਉਹ ਤਾਂ ਭੈਣ ਦੀ ਮੇਰਾ ਹੈਲੀਕਾਪਟਰ ਦੇਣਗੇ, ਆਪਾਂ ਦੇ ਦਾਂਗੇ।
ਇਹ ਤਾਂ ਹੋਛੀ ਆ ਭਾਈ ਬਾਹਲੀ।
ਹੋਸੀ ਆ।
ਹੈ ਇਹ ਤਾਂ ਮੇਰੇ ਸਾਲਕਣੀ ਦੀ ਨਾ ਤਾਂ ਬੰਦਾ ਕਬੰਦਾ ਦੇਖੇ, ਨਾ ਬੋਲਣ ਲੱਗੇ ਦੇਖੇ, ਐ ਨਹੀਂ ਪਤਾ ਸਲਡ ਭਲ ਵਾਂਗੂ ਮੂੰਹ 'ਚ ਕੀ ਬੋਲਦੇ।
ਮਾੜਾ ਮੋਟਾ ਦੇਖ ਲਿਆ ਕਰੋ। ਹੁਣ ਮੈਨੂੰ ਐਂ ਦੱਸ, ਕਬੀਲਦਾਰੀ ਤੇਰੇ ਕੋਲ ਆ ਕਿ ਉਹਦੇ ਲਵੇ ਆ?
ਉਹਦੇ ਕੋਲ ਹੀ ਆ ਭਾਈ, ਤੇਰੀ ਮਾਂ ਕੋਲੇ।
ਫਿਰ ਤੂੰ ਉਰੇ ਸੁਣਸਣਾ ਫੜਦਾ ਜਾਂ ਵਗ ਜਾ ਕਿਸੇ ਪਾਸੇ।
ਉਹ ਭਾਈ ਮੇਰੇ ਤਾਂ ਛੁਣਛਣਾ ਫੜਨ ਲਈ ਕੰਮ ਹੋਇਆ ਪਿਆ ਹੁਣ।
ਕੰਮ ਹੋਇਆ ਪਿਆ ਮੇਰੇ ਸਾਲੇ ਦਾ। ਮੈਂ ਕਿੱਥੋਂ ਲਿਆਉਂਗਾ 40,000 ਰੁਪਇਆ? ਮੈਂ ਤਾਂ ਪ੍ਰੀਤ ਦੇ ਰਸੌਲੀਆਂ ਨੇ, ਮਹਾ ਉਹ ਕਢਵਾ ਦਾਂਗੇ। ਡਾਕਟਰ ਕਹਿੰਦਾ ਭਾਈ ਜੇ ਕਢਵਾਉਣੀਆਂ ਪੈਣਗੀਆਂ, ਉਧਰ ਲੱਗ ਜੂ 40,000। ਬੁੜਾ ਹੁਣ ਜਿਉਂਦਾ ਹੋ ਜੂ? ਪਹਿਲਾਂ ਮੈਨੂੰ ਐਂ ਦੱਸ।
ਤੂੰ ਐਂ ਕਰ ਮੱਲਾ, ਤੇਰੇ ਮਾਮੇ ਹੋਰਾਂ ਨਾਲ ਗੱਲ ਕਰ। ਤੇਰੇ ਮਾਮੇ ਦੀ ਮੰਨਦੀ ਹੂੰ ਮਾੜੀ ਮੋਟੀ ਇਹ।
ਮਾਮਾ ਤਾਂ ਆਪ ਮੇਰਾ ਸਾਲਾ ਹੈ। ਕੁਛ ਨਹੀਂ ਮਾਮੇ ਮੂਮੇ ਦੀ ਮੰਨਦੀ।
ਫਿਰ ਭਾਈ ਮੇਰੀ ਵੀ ਨਹੀਂ ਮੰਨਦੀ।
ਹਾਂ, ਤੇਰੀ ਨਹੀਂ ਮੰਨਦੀ। ਮਾੜਾ ਮੋਟਾ ਆਪਦੇ ਲਵੇ ਕਬੀਲਦਾਰੀ ਰੱਖਿਆ ਕਰ, ਬੁੜੀਆਂ ਲਵੇ ਨਹੀਂ ਸੋਭਦੀ ਹੁੰਦੀ ਕਬੀਲਦਾਰੀ। ਕਬੀਲਦਾਰੀ ਬੰਦਿਆਂ ਲਵੇ, ਬਾਹਰਲਾ ਕੰਮ ਬੰਦਿਆਂ ਲਵੇ ਹੁੰਦਾ, ਬੁੜੀਆਂ ਲਵੇ ਘਰ ਦਾ ਚੁੱਲ੍ਹਾ ਹੁੰਦਾ।
ਓਏ ਕਬੀਲਦਾਰੀ ਕੀ ਟੰਗਾ ਅਡਾਉਂਦੀ ਆ ਹੁਣ, ਮੂਹਰੇ ਹੋ ਹੋ ਗੱਲਾਂ ਕਰਦੀ ਐ, ਮੇਰੇ ਤਾਂ ਚੱਲਣ ਨਹੀਂ ਦਿੰਦੀ ਇਹ।
ਹਾਂ, ਟੰਗਾ ਡਾਉਂਦੀ ਆ, ਚੱਲਣ ਨਹੀਂ ਦਿੰਦੀ। ਘਰ ਮੁੱਦੇ ਵੱਜ ਜਾਂਦੇ ਨੇ ਜਿਹੜੀਆਂ ਕੁੜੀਆਂ ਲਵੇ ਕਬੀਲਦਾਰੀ ਹੁੰਦੀ ਹੈਗੀ ਬੁੜੀਆਂ ਲਵੇ।
ਮੈਨੂੰ ਤਾਂ ਥੱਲੇ ਲਾ ਰੱਖਿਆ ਭਾਈ, ਮੈਨੂੰ ਤਾਂ ਕੁਝ ਨਹੀਂ ਸਮਝਦੀ ਇਹ।
ਥੱਲੇ ਲਾ ਰੱਖਿਆ। ਮਾੜਾ ਮੋਟਾ ਦੇਖਿਆ ਕਰ। ਮੈਂ ਤਾਂ ਐ ਹੈਰਾਨਾ ਤੇਰੇ ਤੇ ਯਾਰ ਵੀ ਬਾਪੂ ਨੇ ਤੇਰਾ ਰਿਸ਼ਤਾ ਕਿਵੇਂ ਕਰਤਾ, ਜਦੋਂ ਤੇਰੇ 'ਚ ਮੇਰੇ ਸਾਲੇ ਦੀ ਗੜਸੇ ਨਹੀਂ ਵੀ ਤੀਵੀਂ ਸਾਂਭਣ ਵਾਲੀ, ਕਿਵੇਂ ਵਿਆਹ ਹੋ ਗਿਆ ਤੇਰਾ? ਮਾਊ ਜਾ ਬਣਿਆ ਬੈਠਾ ਰਹਿਣਾ। ਮਾੜਾ ਮੋਟਾ ਬੋਲ ਪਿਆ ਕਰ ਬਾਬਲਾ, ਬੋਲ ਪਿਆ ਕਰ। ਕਿਉਂ ਮੇਰਾ ਕੱਲੇ ਦਾ ਜ਼ੋਰ ਲਵਾਉਣਾ ਹੈ? ਹੁਣ ਇਹਨੂੰ ਮਾੜਾ ਮੋਟਾ ਕਹੀ ਦੇ ਵੀ ਸਾਂਪ ਸੂਪ ਮੈਥੋਂ ਨਹੀਂ ਪੈਂਦੀ ਹੈਗੀ।
ਕਹਿੰਦਾ ਕੁੰਦਾ ਨਹੀਂਗਾ ਭਾਈ, ਫਿਰ ਮੈਂ ਤਾਂ ਫੌੜਾ ਫੇਰ ਦਿੰਦਾ।
ਫੇਰ ਦੇ ਭੈਣ ਦੀ ਡਾਂਗ ਲਵੇ ਖੜ ਕੇ, ਫੇਰ ਦੇ, ਤੋੜ ਦੇ ਚੂਲਾ ਮੇਰੇ ਸਾਲੇ ਦੀ ਦਾ, ਪਤਾ ਲੱਗ ਜੂ ਵੀ ਕੀ ਹੁੰਦੀ ਆ ਸਾਂਪ।
ਹੈਂ ਆ ਭਾਈ ਬਾ।
ਇੱਥੇ ਤਾਂ ਮਰਨ ਹੋਇਆ ਪਿਆ ਯਾਰ। ਮੈਂ ਤਾਂ ਵਿਆਜਾਂ ਦੇ ਪੈਸੇ ਚੱਕਦਾ, ਫੈਕਟਰੀਆਂ 'ਚ ਮੈਂ ਲੱਗੀ ਜਾਂਦਾ। ਜੱਟ ਦਾ ਪੁੱਤ ਹੋ ਕੇ ਫੈਕਟਰੀਆਂ 'ਚ ਸੋਹਣਾ ਲੱਗਦਾ। ਇਹਨੂੰ ਭੈਣ ਦੀ ਇਸਨੇ ਮਿਸਨੇ ਨਹੀਂ ਤੇ 40,000 ਨੂੰ ਦੱਸ ਕੀ ਹੁੰਦਾ ਸਾਂਪ ਪਾਉਣ ਨੂੰ।
ਓਏ ਭਾਈ ਆਪਾਂ ਜਿਹੜੇ ਜੱਟ ਜ਼ਿਮੀਂਦਾਰਾਂ ਤਾਂ ਹੋਸ਼ਪਣੇ ਨੇ ਮਾਰ ਲਏ।
ਹੋਸ ਪਣੇ ਨੇ ਮਾਰ ਲਏ।
ਹੈਂ ਉੱਥੇ ਮੇਰੇ ਸਾਲਕਣੀ ਦੀ ਮੈਨੂੰ ਰਾਹ ਚ ਆਉਂਦੀ ਨਹੀਂ ਕਹੀ ਗਈ, ਕਹਿੰਦੀ ਆਪਾਂ ਉਹਨੂੰ ਬਿੰਦਰ ਨੂੰ 2000 ਦਾ ਸੂਟ ਸਮਿਆ ਦਾਂਗੇ, ਉਹਦੀ ਫੂਫਸਾਂ ਫਾਫਸਾਂ ਜਾਂ ਪਤਾ ਨਹੀਂ ਕਿਹੜੀਆਂ ਨੇ।
ਹਾਂ,
ਭੈਣ ਦੇ ਕਢਾਵੇ ਦੀ ਨੇ 12-13 ਹਜ਼ਾਰ ਦੇ ਸੂਟ ਗਿਣਿਆ ਤੇ 70-80 ਹਜ਼ਾਰ ਰੁਪਏ ਨੂੰ ਤਾਂ ਮਰਨ ਨੂੰ ਫਿਰਦੀ ਐ।
ਭੈਣ ਦਾ ਨੱਕਾ ਫੂਫਸਾ। ਮਰਨ ਨੂੰ ਫਿਰਦੀ ਆ। ਮੈਂ ਤਾਂ ਮਸਾਂ,
ਜੇ ਮੈਂ ਕਿਹਾ ਤਾਂ ਭੈਣ ਦੇ ਭਾਈ ਮੇਰੇ ਤੇ ਦੂਸ਼ਣ ਲਾਉਂਦੀ ਐ, ਕਹਿੰਦੀ ਤੂੰ ਉਹਦੇ ਨਾਲ ਤੇਰੀ ਚਾਚੀ ਹੈ।
ਉਹ ਮੈਨੂੰ ਪਤਾ ਸਾਰਾ ਯਾਰ। ਮੈਂ ਤਾਂ ਮਸਾਂ ਵੀ ਮੈਂਸ ਵੇਚ ਕੇ ਮੈਂ ਇਹਦੇ ਲਾ ਦੂੰ, ਇਹਦੇ ਲਾ ਦੂੰ। ਮੈਂ ਤਾਂ ਟਾਕੀਆਂ ਵਾਲੇ ਪਾਈ ਫਿਰਦਾ। ਉਹ ਵਿਚਾਰੀ ਪ੍ਰੀਤ ਆ, ਉਹਨੂੰ ਨਹੀਂ ਮੈਂ ਕੁਛ ਪਾਉਣ ਦਿੰਦਾ। ਇਹ 40,000 ਸਾਂਪ, ਸਾਂਪ ਨਾਲ ਹੋ ਕੀ ਜਾਊ ਮੇਰਾ ਸਾਲਾ?
ਚੱਲ ਭਾਈ, ਇਹ ਤਾਂ ਹੁਣ ਤੂੰ ਜਾਣੇ, ਤੇਰੀ ਮਾਂ ਜਾਣੇ।
ਹਾਂ ਤੂੰ ਤਾਂ ਨਹੀਂ ਮਾੜਾ ਜਿਹਾ ਉਹਨੂੰ ਕਹਿ, ਮੈਂ ਨਹੀਂ ਫਿਰ ਲੜੂੰਗਾ ਐਵੇਂ।
ਮੈਂ ਤਾਂ ਭਾਈ ਗੋਹਾ ਪਿੱਛੇ ਹਟਾਉਣਾ ਮੈਂ ਇਸ ਦਾ।
ਮੈਂ ਸੋਹਣਾ ਨਹੀਂ ਲੱਗਦਾ ਮਾਂ ਪਿਓ ਨਾਲ ਐ ਬੋਲਦਾ, ਮੇਰਾ ਸਾਲਾ ਬੋਲਣਾ ਪੈਂਦਾ।
ਐਂ ਕਰ, ਮੈਂ ਉਹ ਮੈਂਸ ਦਾ ਗੋਹਾ ਪਿੱਛੇ ਹਟਾਉਣਾ।
ਜਾਂ ਗੋਹੀ ਹਟਾਈ ਜਾਈਂ ਤੂੰ ਤਾਂ। ਮੇਰਾ ਸਾਲਾ ਮੈਨੂੰ ਹੀ ਕਰਨਾ ਪਊ ਕੁਛ, ਬਿੰਦਰ ਨੂੰ ਫੋਨ ਲਾ ਕੇ ਕਹੂੰ ਮੈਂ।
ਹਜੇ ਤੱਕ ਨਹੀਂ ਗਿਆ ਛਾਪ ਲੈਣ ਗਿਆ। ਖਰਿਆ ਇਹਨੂੰ ਉੱਥੇ ਸੁਨਿਆਰੇ ਨੇ ਫੜ ਲਿਆ, ਖਰਿਆ ਕਿੱਥੇ ਖੇ ਖਾਈ ਜਾਂਦਾ। ਕੁੜੇ ਤੂੰ ਹੋਈ ਨਹੀਂ ਤਿਆਰ ਹਜੇ?
ਹਾਂ ਹਾਂ ਮੰਮੀ ਜੀ, ਹੋ ਗਈ ਮੈਂ ਤਿਆਰ।
ਸਾਰਾ ਕੱਪੜਾ ਲੱਤਾ ਪਾ ਲਿਆ?
ਹਾਂਜੀ ਹਾਂਜੀ, ਪਾ ਲਿਆ। ਚਲੋ ਚੱਲੀਏ ਮੰਮੀ।
ਤੂੰ ਗਲ ਵੀ ਸੁੰਨਾ ਰੱਖਿਆ ਆ, ਗਲ 'ਚ ਤਾਂ ਕੁਝ ਪਾ ਲੈਂਦੀ।
ਮੰਮੀ, ਤੁਸੀਂ ਸੂਟ ਕਿਵੇਂ ਦਾ ਪਾਇਆ? ਮਾੜਾ ਮੋਟਾ ਚੱਜ ਦਾ ਪਾ ਲੈਂਦੇ, ਕਿੰਨਾ ਫਿੱਕਾ ਲੱਗਦਾ।
ਨੀ ਜੀ ਤਾਂ ਮੇਰਾ ਵੀ ਬਥੇਰਾ ਕਰਦਾ ਸੀ ਸੂਟ ਪਾਉਣ ਨੂੰ, ਕੀ ਕਰਾਂ, ਸਵੇਰ ਦਾ ਕਲੇਸ਼ ਕਰਕੇ ਬੈਠਾ ਬੁੜਾ, ਭੌਂਕੀ ਜਾਂਦਾ। ਤੂੰ ਦੱਸ ਗਲ 'ਚ ਕਿਉਂ ਨਹੀਂ ਕੁਝ ਪਾਇਆ?
ਮੰਮੀ, ਆਪਾਂ ਤਾਂ ਘੁੰਮਣ ਚੱਲੇ ਆ, ਕਿਹੜਾ ਫੈਸ਼ਨ ਸ਼ੋਅ ਹੈ ਉੱਥੇ?
ਫੈਸ਼ਨ ਸ਼ੋਅ
ਲੈ ਨੀ।
ਬਣਾ ਲਿਆਂਦੀ ਛਾਪ?
ਆਹੋ।
ਪੂਰੇ ਤੋਲੇ ਦੀ ਆ?
ਓਏ ਆਹੋ, ਤੋਲੇ ਦੀ ਓਏ। ਤੂੰ ਤਾਂ ਭੈਣ ਦੇ ਖਸਮ ਦੀ ਆਪ ਦੇ ਕੇ ਕੀ ਐ ਸੁਨਿਆਰ ਨੂੰ ਤੋਲੇ ਦੀ ਉਹਨੇ।
ਲਿਆ ਪੈਸੇ ਵੀ ਦੇ, ਕੱਪੜਿਆਂ ਦੇ ਉੱਤੇ ਰੱਖਣੇ ਨੇ। ਜਵਾਈ ਦੇ ਜਦੋਂ ਪੱਗ ਬੰਨਣੀ ਐ ਘੱਟੋ ਘੱਟ 10,000 ਰੁਪਇਆ ਚਾਹੀਦਾ। ਕੀ ਪਤਾ ਸ਼ਰੀਕਣੀ ਦੇ ਪੇਕਿਆਂ ਨੇ ਕਿੰਨੇ ਪਾਉਣੇ ਆ।
ਓ 100 ਰੁਪਿਆ ਸ਼ਗਨ ਹੁੰਦਾ, ਵੱਧ ਚੜ ਕੇ ਥੋੜੂ ਸ਼ਗਨ ਕਰਦੇ ਹੁੰਦੇ ਨੇ ਯਾਰ।
ਤੂੰ ਮੈਨੂੰ 10,000 ਰੁਪਇਆ ਦੇ, ਤੇ ਨਾਲੇ ਜੁੱਤੀ ਤਾਂ ਚੱਜ ਦੀ ਪਾ ਲੈਂਦਾ।
ਜੋ ਛੱਡੇਗੀ ਪੈਸੇ ਫੇਰ ਲਿਆਉਂਗਾ ਕੋਈ ਮੈਂ ਹੈ? ਸਾਰੇ ਪਾਸੇ ਤਾਂ ਖੱਲਾਂ 'ਚ ਵੜੀ ਜੰਨੀ ਆ ਤੂੰ।
ਉਹ ਪਾਪੇ ਆ ਜਾਓ ਯਾਰ।
ਆ ਜਾਓ ਯਾਰ, ਨਾਲੇ ਹੋਰ ਭੈਣ
ਹੋਰ
ਬਾਹਰ ਸਾਰੀਆਂ ਬੁੜੀਆਂ ਖੜੀਆਂ ਉਡੀਕਦੀਆਂ।
ਦੇ ਗੜਾਵੇ ਦੀ ਤੜਕੀ ਲੱਗ ਜੂ ਕਲੇਸ਼ ਕਰਨ ਯਾਰ।
ਉਹਦਾ ਸਟਿੱਪਣੀ ਜੀ ਖੋਲੀ ਖੜਿਆ ਪੰਮਾ ਹਜੇ, ਕਹਿੰਦਾ ਮੈਂ ਖੜ ਜਾ ਉਹ ਕਰ।
ਕਿੰਨੇ ਦੇ ਵਾ?
ਦੱਸ ਦੇ, 10-12 ਹਜ਼ਾਰ ਦੇ ਮੈਨੂੰ।
ਉਹ ਭੈਣ ਚੋਦੀ ਨੂੰ ਬੋਲੀ ਯਾਦ ਨੂੰ ਸਮਝਾ ਦੇ, 100 ਰੁਪਿਆ ਸ਼ਗਨ ਹੁੰਦਾ ਪੱਗ ਬਣਾਈ ਦਾ।
ਤੂੰ ਮੈਨੂੰ ਦੇਣੇ ਪੈਸੇ ਕਿ ਨਹੀਂ?
ਓ ਯਾਰ ਲੜੋ ਨਾ ਯਾਰ, ਉਹ ਪਿਆਰ ਨਾਲ ਗੱਲ ਕਰ ਲਿਆ ਕਰੋ।
2000
ਉਹ ਪੰਮਾ ਗਾਲਾਂ ਕੱਢੀ ਜਾਂਦਾ, ਕਹਿੰਦਾ ਆ ਜਾਓ ਯਾਰ, ਕਹਿੰਦਾ
3 4 5
ਨਾਲੇ ਤੂੰ ਉੱਥੇ ਚੱਜ ਨਾ ਰੋ ਲਈ, ਇਹ ਨਾ ਹੋਵੇ
ਮੰਮੀ, ਮੈਨੂੰ ਕਿਹੜਾ ਰੋਣਾ ਆਉਂਦਾ ਮੰਮੀ, ਮੈਂ ਕਿਹੜਾ ਕਦੇ ਰੋਈ ਐ ਏਦਾਂ।
6।
ਨਾ ਤੂੰ ਘੁੰਡ ਕੱਢ ਕੇ ਚਾਰ ਕੂਕਾਂ ਹੀ ਮਾਰ ਲਈ। ਬੁੜੀਆਂ ਦੇ 100 ਪਰਦੇ ਹੁੰਦੇ ਨੇ।
ਆ ਭਾਈ ਜਿਹੀ ਜੀ ਆਪ ਆ ਭਾਈ, ਉਹੀ ਜੀ ਫਫੇ ਕੁੱਟਣੀ ਤੈਨੂੰ ਬਣਾਉਂਦੀ ਫਿਰਦੀ ਐ।
ਕਰ ਲਈ ਨਾਟਕ ਪ੍ਰੀਤ, ਕੋਈ ਨਾ।
ਹੈ ਕਿਉਂ ਤੂੰ ਬਹੂ ਨੂੰ ਭੈਣ ਮਾੜਾ ਚੰਗਾ ਬੋਲਦੀ ਐ? ਕੀੜੇ ਪੈਣਗੇ ਤੇਰੇ ਮੇਰੇ ਸਾਲਕਣੀਆਂ, ਕੀੜੇ ਪੈਣਗੇ ਤੇਰੇ।
ਉਹ ਛੇਤੀ ਕਰੋ, ਪੰਮਾ ਖੜੇ ਗਾਲਾਂ ਦੇਈ ਜਾਂਦਾ।
2000 ਰੁਪਈਆ ਹੋਰ ਦੇ, ਉੱਥੇ ਰਾਗੀਆਂ ਨੂੰ ਵੀ ਦੇਣੇ ਨੇ, ਮੱਥਾ ਵੀ ਟੇਕਣਾ।
2 3 4 5
ਰਾਗੀਆਂ ਨੂੰ 2-200 ਦੇਉਂਗੇ।
6 7 8 9 10। ਲੈ ਫੜ ਭੈਣ ਚੋਦੀ, ਉਹੀ ਨਗਦੇ ਉੱਥੇ ਕੰਨ ਨਾਲ ਹੱਥ ਲਵਾ ਦੀ। ਲਾਓ ਤੂੰ ਵੀ ਮੱਥਾ ਮੁੱਥਾ ਟੇਕ ਲਈ।
ਪ੍ਰੀਤ ਨੂੰ ਦੇ ਦੇ ਬਾਪੂ ਨਾਲ।
ਲੈ ਫੜ। ਤੇ ਭੈਣ ਦਾ ਖੰਗਰ ਕਰਤਾ ਮੇਰੇ ਸਾਲਕਣੀ ਦੇ ਨੇ।
ਆ ਜਾ ਚੱਲੀਏ। ਲੈ ਪ੍ਰੀਤ।
20,000 ਦੇ ਭੈਣ ਦਾ ਸੂਟ ਲਿਆਂਦੇ ਆ, 50,000 ਦੀ ਸੂਟ ਲਿਆਂਦੀ
ਨਾ ਹੁਣ ਭੌਂਕੀ ਨਾ ਚੱਲ, ਤੁਰ ਪਾ ਚੁੱਪ ਕਰਕੇ,
ਲੜੀ ਜਾਂਦੇ ਹੋ
ਮੇਰੇ ਸਾਲਕਣੀ ਦੇ ਮੈਂ ਬੁੱਥੇ ਤੇ ਮਾਰੂ
ਬਾਹਰ ਬੁੜੀਆਂ ਖੜੀਆਂ ਢੀਕਦੀਆਂ।
ਓ ਪਾਪੇ,
ਮੈਂ।
ਮੰਮੀ, ਚੱਲੀਏ।
ਪੰਮਾ ਡਰਾਈਵਰ ਗਾਲਾਂ ਦੇਈ ਜਾਂਦਾ, ਕਹਿੰਦਾ ਤੁਸੀਂ ਆ ਜਾਓ ਯਾਰ, ਮੈਂ ਜਾਣਾ ਨਹੀਂ ਫਿਰ।
ਮੈਨੂੰ ਲੱਗਦਾ ਪਹਿਲਾਂ ਤੇਰੀ ਮਾਂ ਨੂੰ ਛੋਲੇ ਦੇਣੇ ਪੈਣਗੇ।
ਹੋਰ ਉਹ ਲੜੀ ਜਾਂਦਾ।
ਤੂੰ ਮੈਨੂੰ ਦੇ ਛੋਲੇ ਪਹਿਲਾਂ, ਆ ਜਾ ਤੈਨੂੰ ਦੇਖਦੀ ਆ।
ਉਹ ਤੂੰ ਆ ਜਾ ਬੀਬੀ, ਹਟ ਜਾ ਕਰ ਮਾੜਾ ਮੋਟਾ।
ਪਾਪਾ ਜੀ, ਤੁਸੀਂ ਵੀ ਦੇਖ ਲਿਆ ਕਰੋ ਟਾਈਮ।
ਯਾਰ ਲੈ ਜਾ ਓਏ, ਭੈਣ ਕੜਾ ਵਿਖੜ ਕੇ ਸੀ ਨੂੰ ਲੈ ਜਾ ਹੈਗਾ।
ਤੇ ਆ ਜਾ ਯਾਰ, ਉਧਰ ਪੰਮਾ ਡਰਾਈਵਰ ਲੜੀ ਜਾਂਦਾ, ਕਹਿੰਦਾ ਭੇਜ ਤੇਰੇ ਪਿਓ ਨੂੰ।
ਜੀ ਲਾਕੜਾ ਲਵੇ ਦੀ ਯਾਰ, ਕਹੀ ਜੀ ਜਨਾਨੀ ਆ ਯਾਰ ਇਹ ਓਏ।
ਪਾਪਾ ਜੀ, ਤੁਸੀਂ ਤਾਂ ਸਿਆਣੇ ਆ, ਤੁਸੀਂ ਤਾਂ ਸੋਚ
ਮੇਰੀ ਗੱਲ ਸੁਣ ਲੈ, ਉੱਥੇ ਬੁੜੀਆਂ ਦੇ ਨਾ ਪੱਦ ਸੁੰਘੀ ਜਾਈ। ਜਦੋਂ ਜਵਾਈ ਦੇ ਪੱਗ ਬੰਨਣੀ ਆ ਕੋਲ ਖੜ ਜਾਈ, ਬੇਇੱਜ਼ਤੀ ਨਾ ਕਰਾ ਦੇਈ ਮੇਰੀ।
ਇਹਨੂੰ ਲੈ ਜਾਓ ਮੇਰੇ ਸਾਲ ਕਰੀ ਦੇ, ਮੈਂ ਮਾਰ ਕੇ ਫੌੜਾ ਰਹਿੰਦਾ, ਮੈਂ ਦੰਦੜ ਪਾ ਦੂੰਗਾ ਮੈਂ।
ਓ ਬੀਬੀ, ਓ ਵਗ ਜਾ ਤੂੰ।
ਮਾਰੂੰਗਾ ਫੋੜਾ ਮੇਰੇ, ਤੈਨੂੰ ਅਕਲ ਦੀ ਗੱਲ ਦੱਸਾਂ ਤਾਂ ਫੋੜਾ ਭਰਾਉਣ ਲੱਗ ਜਾਂਦਾ ਮੇਰੇ।
ਉਹ ਭਰਾਉਣ ਲੱਗ ਜਾਂਦੇ ਨਾਲੇ ਹੋਰ।
ਕੀ ਤੜਕੀ ਵਗ ਜਾ ਬੀਬੀ ਤੂੰ, ਮਾਲੇ ਆਉਣਾ ਬਾਪੇ ਨੂੰ।
ਚੋਦ ਦੇ ਤੜਕੀ ਭਾਣਾ ਬਲੱਡ ਵਧਾ ਕੇ ਰੱਖ ਦੇ।
ਚੱਲ ਓਏ ਬਾਪੇ ਚੱਲੀਏ ਯਾਰ, ਆ ਜਾ।
ਹਰੀਆਂ ਜੀ ਗੋਲੀਆਂ ਲੈਂਦੀਆਂ ਬਲੱਡ ਦੀਆਂ ਓਏ।
ਲਿਆਤੀਆਂ ਇਹ ਟੈਚੀ ਜੰਦੀਆਂ।
ਆ ਤੇਰੀ ਮਾਸੀ ਵੀ ਆ ਗਈ।
ਕੋਈ ਨਾ। ਆ ਜਾ ਮਾਸੀ।
ਭੈਣੇ ਆ ਜਾਓ, ਕਰਦੇ ਸਾਰੇ ਗੱਡੀ 'ਚ ਬੈਠੇ ਨੇ, ਤੁਹਾਨੂੰ ਡਿੱਕੀ ਜਾਂਦੇ ਨੇ।
ਐ ਕਾਹਨੂੰ ਭਾਈ ਭੈਣ ਦੀ ਡਾਂਗ ਲਵੀ ਦੀ ਤੜਕੀ ਲੱਗ ਜਾਂਦੀ ਐ ਕਲੇਸ਼ ਕਰਨ।
ਕਰਦੀ ਕਲੇਸ਼, ਤੁਰ ਪਿਆ ਦਾੜੀ ਕਾਲੀ ਕਰਕੇ,
ਨਾ ਭੈਣੇ, ਤੂੰ ਚੁੱਪ ਕਰ, ਕੋਈ ਨੀ।
ਉਹ ਹੋਰ ਪੰਮਾ ਲੜੀ ਜਾਂਦਾ ਯਾਰ।
ਮੁੰਡਾ ਬਣਦਾ ਫਿਰਦਾ।
ਆ ਜਾ।
ਲੱਤਾਂ ਤੋਂ ਤੁਰ ਨਹੀਂ ਹੁੰਦਾ ਤੇ ਮੁੰਡਾ ਬਣਦਾ ਫਿਰਦਾ ਦਾੜੀਆਂ ਕਾਲੀਆਂ ਕਰਕੇ।
ਕਿਆ ਤੂੰ ਮੈਂ ਤਾਂ ਕਬੱਡੀ ਪਾਉਣੀ ਐ ਲੱਤਾਂ ਜੋੜ ਕੇ।
ਹਾਂ,
ਓ ਬਾਪੇ ਯਾਰ, ਤੁਰ ਪਾ ਯਾਰ।
ਮੰਮੀ ਜੀ, ਤੁਸੀਂ ਕੋਈ ਟਾਈਮ ਤਾਂ ਦੇਖ ਲਿਆ ਕਰੋ।
ਇਹ ਸਾਲ ਕਣੀ ਦੀ ਜਵਾਨੀ ਖੜਦੀ ਇਹਦੀ ਤੜਕੀ।
ਉਹ ਹਟਦੀ ਨਹੀਂ ਹੁੰਦੇ ਮੇਰੇ ਸਾਲੇ, ਪਰਸੋਂ ਦੇ ਲੜੀ ਜਾਂਦੇ ਨੇ ਨਿਆਣੇ ਨੇ।
ਉੱਥੇ ਬੋਲੀਆਂ ਦੰਦਲ ਪਾ ਦੂੰ ਮੇਰੇ ਸਾਲਕਣੀ ਦੀ ਦੇ ਮੈਂ।
ਨਿੱਕੇ ਨਿੱਕੇ ਦੇ ਵਿਆਹ ਹੋ ਗਏ, ਹੁਣੀ ਲੜਦੇ ਤੁਸੀਂ।
ਜਵਾਨੀ ਇਹਦੀ ਚੱਜ ਦੀ ਬੁੜੇ ਦੀ।
ਬਸ ਕਰ ਭੈਣੇ, ਚੁੱਪ ਕਰ ਕੋਈ।